ਸਤਿ ਸ਼੍ਰੀ ਅਕਾਲ ਦੋਸਤੋ, ਆਹ ਪ੍ਰੋਜੈਕਟ ਹੈ ਕੁਝ ਲੋਕਾਂ ਕੋਲ ਨਹੀਂ ਹੈਗਾ। ਆਹ ਰੇਹੜੀ ਤੋਂ ਜਿਹੜਾ ਰੇਹੜੀ ਬਣੀ ਹੈ, ਥੱਲੇ ਲਾਈਨ ਵਿਛੀ ਹੈ, ਜਿਹੜੀ ਮੰਨ ਲਓ ਰੇਲ ਗੱਡੀ ਤਰ੍ਹਾਂ ਹੈਗੀ। ਰੇਲ ਗੱਡੀ ਤਰ੍ਹਾਂ ਇਹਨਾਂ ਨੇ ਮੰਨ ਲਓ ਇਹ ਟੱਬ 'ਚ ਪਾ ਲਿਆ ਮਸਾਲਾ ਤੇ ਰੋੜੀ ਲੈ ਚੱਲਣਾ, ਤੇ ਜਿੱਥੇ ਲੋਕੇਸ਼ਨ ਇੱਥੇ ਦੱਸਦੇ ਵੀ ਇੱਥੇ ਸਿੱਟਣਾ, ਉੱਥੇ ਹੀ ਇਹ ਰੇਹੜੀ ਸਿੱਟਦੇ ਆ। ਕੁਝ ਲੋਕਾਂ ਕੋਲ ਮਸ਼ੀਨ ਉਹ ਪੁਰਾਣੀ ਲਈ ਫਿਰਦੇ ਆ। ਇਹ ਸੌਖਾ ਕੰਮ ਹੈ, ਨਾਲੇ ਬੰਦਾ ਵੀ ਤੰਗ ਨਹੀਂ ਹੁੰਦਾ, ਨਾਲੇ ਬੀਮ ਵੀ ਨਹੀਂ ਲਿਫਦੇ, ਨਾਲੇ ਛੱਤ ਇੱਕੋ ਸਾਰ ਲੱਗਦੀ ਆਉਂਦੀ ਹੈ। ਪਹਿਲੇ ਰੇਹੜੀਆਂ ਨਾਲ, ਜਿਹੜੀ ਰੇਹੜੀ ਟਾਇਰ ਵਾਲੀ ਰੇਹੜੀ ਹੁੰਦੀ ਸੀ, ਉਹਦੇ ਨਾਲ ਅੱਧੀ ਛੱਤ ਲਾਉਂਦੇ ਸੀਗੇ, ਅੱਧੀ ਬਾਅਦ 'ਚ ਹੌਲੀ ਹੌਲੀ ਲੈ ਕੇ ਲਾ ਕੇ ਆਉਂਦੇ ਸੀਗੇ। ਡਬਲ ਮਸਾਲਾ ਪਾਉਣਾ ਪੈਂਦਾ ਸੀਗਾ ਰੁਕ ਰੁਕ ਕੇ। ਤੇ ਇਹਦੇ ਨਾਲ ਇਕੱਠਾ ਇੱਕੋ ਥਾਂ ਤੇ ਮਸਾਲਾ ਪਾ ਕੇ ਛੱਤ ਬਰਾਬਰ ਕਰਕੇ ਗੱਜ ਨਾਲ ਦੇ ਨਾਲ ਗੱਜ ਲੱਗ ਜਾਂਦਾ। ਇਹ ਵਧੀਆ ਤਰੀਕਾ ਹੈ ਬਾਈ ਜੀ, ਇਹ ਸਿਸਟਮ ਲਿਆਓ। ਜੇ ਬਾਈ ਕਿਸੇ ਨੇ ਮਸ਼ੀਨ ਕਿਰਾਏ ਤੇ ਕਰਨੀ ਤਾਂ ਆਹ ਵਧੀਆ ਮਸ਼ੀਨ ਹੈਗੀ ਰੇਹੜੀ ਵਾਲੀ, ਜਿਹੜੀ ਤੁਹਾਡੇ ਸਾਹਮਣੇ ਹੈ ਵੀਡੀਓ 'ਚ। ਲਓ ਜੀ, ਇਹ ਪਸੰਦ ਆਈ ਹੈ ਵੀਡੀਓ, ਇਹ ਗੱਲ ਵੀ ਪਸੰਦ ਆਈ ਤਾਂ ਜੀ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।